thank mm -hmm. you ਬਹੁਚਰਚਿਤ ਦਿਲਰੋਜ਼ ਕਤਲकांड ਮਾਮਲੇ ਵਿੱਚ ਮਾਨਯੋਗ ਲੁਧਿਆਣਾ ਅਦਾਲਤ ਨੇ આરોપી ਨੀਲਮ ਨੂੰ ਫਾਂਸੀ ਦੀ ਸਜ਼ਾ ਸੁਣਾਤੀ। ਦੱਸਦੀ ਹੈ ਕਿ ਮਾਮਲਾ 2021 ਦਾ ਹੈ ਜਦੋਂ ਪड़ोसन ਨੀਲਮ ਦੁਆਰਾ 마ਸੂਮ ਬੱਚੀ ਦੀ ਹੱਤਿਆ ਕਰ ਦਿੱਤੀ ਗਈ ਸੀ ਜਿਸ ਦੇ ਬਾਅਦ ਇਹ ਕੇਸ ਅਦਾਲਤ ਵਿੱਚ ਚੱਲ ਰਿਹਾ ਸੀ ਜਿਸ ਦੇ ਬਾਅਦ ਅੱਜ ਮਾਨਯੋਗ ਅਦਾਲਤ ਨੇ ਇਸ ਫੈਸਲੇ ਤੇ ਮੋਰ ਲਗਾ ਕੇ ਨੀਲਮ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਹੈ ਜਿਸ ਦੇ ਬਾਅਦ ਪਰਿਵਾਰਕ ਮੈਂਬਰਾਂ ਵਿੱਚ ਵੀ ਇਸ ਗੱਲ ਨੂੰ ਲੈ ਕੇ ਖੁਸ਼ੀ ਹੈ ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਅੱਜ ਨਿਆਂ ਮਿਲ ਗਿਆ। ਉਜੇ ਪਾਸੇ ਵਕੀਲ ਪਰਵਕਰ ਸਿੰਘ ਘੁੰਮਣ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਕੀ ਕੁਝ ਕਿਹਾ ਤੁਸੀਂ ਵੀ ਸੁਣੋ ਅਤੇ ਬੱਚੀ ਦੇ ਮ੍ਰਿਤਕ ਬੱਚੀ ਦੇ ਮਾਪਿਆਂ ਨੇ ਕੀ ਕੁਝ ਕਿਹਾ ਤੁਸੀਂ ਜ਼ਰੂਰ ਸੁਣੋ ਸਰਦਾ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੇਰੇ ਕੋਲ ਕੋਈ ਗੁਲਤੀ ਨਹੀਂ ਗੁਮਨ ਸਾਹਿਬ ਦਾ ਨਹੀਂ ਕੋਈ ਕਹਿਣ ਨੂੰ ਜੀ ਮੇਰਬਾ ਇੰਨੇ ਮੈਨੂੰ ਰੱਬ ਕੋਲੋਂ ਮੇਰੇ ਨਾਲ ਆਇਆ ਜੀ ਅੱਜ ਪਰਿਵਾਰ ਮੇਰੇ ਫਾਦਰ ਨੇ ਜੀ ਗੁਮਨ ਸਾਹਿਬ ਜਿਵੇਂ ਬੱਚੇ ਆਪਣੇ ਪਾਸ ਰੱਖ ਦਿੰਦੇ ਬੀੜ ਜੀ ਇੱਥਾ ਮੈਨੂੰ ਉਹਨਾਂ ਨੇ ਗਾਈਡ ਕੀਤਾ ਜੀ ਅੱਜ ਪਰਿਵਾਰ ਦਾ ਪਾਰਟ ਕਰ ਰਿਹਾ ਸੀ ਸਿਰ ਸਿਰ ਦਾ ਪਾਰਟ ਪਾਰਟ ਕਰ ਰਿਹਾ ਸੀ ਵੀਰੇ ਮੈਂ ਸਾਰੀ ਸੰਗਤ ਨੂੰ ਬੇਨਤੀ ਕੀਤੀ ਮੈਂ ਅਰਦਾਸ ਕਰੋ ਜੀ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਵੇ ਸੰਗਤ ਦੀ ਅਰਦਾਸ ਕਬੂਲੀ ਗਈ ਜੀ ਫਿਰ ਮੈਂ ਬਹੁਤ ਧੰਨਵਾਦ ਕਰਦਾ ਸਾਰੀ ਸੰਗਤ ਦਾ ਜੀ ਜਿਨ੍ਹਾਂ ਨੇ ਮੇ ਜੀ ਤਾਂ ਮੇਰੇ ਕੋਈ ਫੋਲਡ ਨਹੀਂ ਗਏ ਜੱਜ ਸਾਹਿਬ ਦਾ ਜਿੰਨਾਂ ਮੈਂ ਧੰਨਵਾਦ ਕਰ ਸਕਾਂ ਜੀ ਹੁਣ ਅੱਗੇ ਤੇ ਇੱਕ ਐਗਜ਼ੈਂਪਲ ਸ਼ਟ ਹੋ ਗਈ ਜੇਕਰ ਕਿਸੇ ਬੱਚੇ ਨੂੰ ਕੁਝ ਵੀ ਹੈਪਨ ਕਰੂਗਾ ਤਾਂ ਇੱਕ ਪਤਾ ਲੱਗੋ ਨੀ ਵੀ ਪੰਸੇ ਦੀ ਸਜ਼ਾ ਹੋਊਗੀ ਜੀ ਤਾਂ ਬਿਲਕੁਲ ਨੂੰ ਇਨਸਾਫ ਮਿਲਿਆ ਸਭ ਨੂੰ ਧੰਵਾਵਾ ਪੂਰੀ ਪ੍ਰੈਸ ਗੁਰਮਨ ਸਰ ਨੇ ਦਾ ਐਜ਼ ਅ ਫਾਦਰ ਮੈਨੂੰ ਟਰੀਟ ਕੀਤਾ ਪੀਡੀ ਗੁਪਤਾ ਸਰ ਔਰ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਇੱਕ ਮਿਸਾਲ ਕਾਇਮ ਕਰਦੀ ਹੈ ਔਰ ਰੋਜ਼ ਅੱਗੇ ਤੋਂ ਕੋਈ ਕਿਸੇ ਦੇ ਬੱਚੇ ਨੂੰ ਹੱਥ ਲਾਉਣ ਤੋਂ ਪਹਿਲਾਂ ਦੱਸ ਵਈ ਸੋਚੂਗਾ ਮੈਂ ਬਹੁਤ ਮੈਨੂੰ ਮੇਰੀ ਰੂਹ ਨੂੰ ਸਕੂਨ ਮਿਲਿਆ ਅੱਜ ਤਸਵੀਰ ਅਦਾਲਤ ਮੈਂ ਚੱਕ ਮੈਂ ਖਾਲੀ ਉੱਥੇ ਜਾ ਰਹੀ ਹਾਂ ਮੇਰੇ ਕੋਲ ਦਿਨ ਰੋਜ਼ ਨਹੀਂ ਪਰ ਮੇਰੇ ਅੰਦਰ ਦੀ ਰੂਹ ਨੂੰ ਸਕੂਨ ਮਿਲ ਗਿਆ ਕਿ ਮੈਂ ਉਹਨਾਂ ਸਜ਼ਾ ਦਵਾ ਸਕਦੀ ਆ ਜਿਸ ਤਰ੍ਹਾਂ ਇੰਤਜ਼ਾਰ ਕੀਤਾ 2.5 ਸਾਲ ਤੋਂ ਤੁਸੀਂ ਵੀ ਇੰਤਜ਼ਾਰ ਕੀਤਾ ਸਜ਼ਾ ਦਵਾਉਣ ਦੇ ਵਿੱਚ ਕਿਸ ਤਰ੍ਹਾਂ ਇਹ ਪੂਰਾ ਇੰਤਜ਼ਾਰ ਕੀਤਾ ਕਿੱਦਾਂ ਸਮਾਪਤੀ ਤੋਂ ਹੁੰਦਾ ਸੀ ਪੂਰਾ ਇੰਤਜ਼ਾਰ ਭੁੱਲ ਗਏ ਸਭ ਕੁਝ ਭੁੱਲ ਗਈ ਮੈਂ ਸਭ ਕੁਝ ਭੁੱਲ ਗਈ ਮੈਨੂੰ ਬਸ ਜੋ ਚਾਹੀਦਾ ਸੀ ਉਹ ਮਿਲ ਕੇ ਰੋਹੰਸੀ ਸਜ਼ਾ ਚਾਹੀਦੀ ਸੀ ਕਿ ਇਹਨਾਂ ਦਾ ਮੈਂ ਸ਼ੁਕਰਾਨਾ ਕਰਦਾ ਸੱਚਾ ਪਾਤਸ਼ਾਹ ਦਾ ਰੱਬ ਦਾ ਜਿਨ੍ਹਾਂ ਨੇ ਮੇਰੇ ਦੁੱਖ ਦੇ ਟਾਈਮ ਤੇ ਇੰਨੀ ਵਧੀਆ ਸਜਾਤ ਲਾ ਦਿੱਤੀ ਉਹਨਾਂ ਜੀ ਦੂਜੇ ਨੰਬਰ ਤੇ ਮੈਂ ਜੱਜ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਇਹ ਜਿਹੜੇ ਜੱਜ ਸਾਹਿਬ ਹੈ ਇਹ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ ਇੱਥੇ ਤੇ ਨਹੀਂ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਮਹਾਰਜ ਜੁਰ ਕੇ ਜਿਹੜੇ ਪ੍ਰਧਾਨ ਉਹਨਾਂ ਦੇ ਪੁਰੇ ਬੇਨਤੀ ਕਰਦਾ ਇਹ ਜੱਜ ਸਾਹਿਬ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ ਠੀਕ ਹੈ ਜਿਹਨਾਂ ਸਾਨੂੰ ਇਨਸਾਫ ਦਿੱਤਾ ਦੁੱਧ ਨਾਲ ਦੁੱਧ ਪਾਣੀ ਦਾ ਪਾਣੀ ਕਰਕੇ ਦਿਖਾਦਾ ਅੱਜ ਇਹ ਜੱਜ ਸੁਪਰੀਮ ਕੋਰਟ ਦੇ ਚਾਹੀਦੇ ਦੂਜੇ ਨੰਬਰ ਤੇ ਪਰਿਵਾਰ ਘੁੰਮਣੀ ਨਹੀਂ ਤੇ ਬੀੜੀ ਗੋਪਤਾ ਇਹਨਾਂ ਦਾ ਜ਼ਿੰਦਗੀ ਜੀ ਦੇ ਨਹੀਂ ਦੇ ਸਕਦਾ ਤੁਹਾਡੇ ਜਰੀਏ ਮੀਡੀਆ ਦੇ ਮੈਂ ਕਹਿੰਦਾ ਜ਼ਿੰਦਗੀ ਜੀ ਮੈਂ ਦੇ ਨਹੀਂ ਦੇ ਸਕਦਾ ਜਿਹੜੀ ਅੱਜ ਉਹਨਾਂ ਨੂੰ ਫਾਂਸੀ ਦੀ ਸਜ਼ਾ ਤਨਵਾਈ ਹੈ ਜੀ ਅਸਲ ਚ 2.5 ਸਾਲ ਦਾ ਸਮਾਂ ਜਿਹੜਾ ਬੜਾ ਇਮੋਸ਼ਨਲ ਸਮਾਂ ਸੀਗਾ ਕਿਉਂਕਿ ਲੋਕਾਂ ਦੀਆਂ ਆਸਾਂ ਬਹੁਤ ਜ਼ਿਆਦਾ ਸੀਗਾ ਸਾਰੇ ਵਰਲਡ ওভার ਆਸਾਂ ਲੋਕਾਂ ਦੀ ਅਸੀਂ ਤਕਰੀਬਨ ਪਤਾ ਲੱਗਿਆ ਕਿ ਸਾਢੇ 3 ਦਿਨ ਕਰੋੜ ਬੰਦਾ ਕੰਟਰੋਲ ਕਰ ਰਿਆ ਸੀ ਕੇਸ ਨੂੰ ਉਸ ਤੋਂ ਬਾਅਦ ਕਈ ਸਾਨੂੰ ਕਾਲ ਆਈਆਂ ਅਨੋਨੀਮਸ ਕਾਲਸ ਆਈਆਂ ਜਿਹੜੀਆਂ ਮੈਂ ਅਜੇ ਤੱਕ ਡਿਸਕਲੋਜ਼ ਨਹੀਂ ਕੀਤੀਆਂ ਮੈਂ ਆਪਣੇ ਆਫਿਸ ਵਿੱਚ ਡਿਸਕਲੋਜ਼ ਨਹੀਂ ਕੀਤੀਆਂ ਜਿੱਚ ਕੀ ਕਿਹਾ ਗਿਆ ਕਿ ਵਰਜੋ ਇਹਨੂੰ ਛੱਡ ਦਿਓ ਕੇਸ ਨੂੰ ਕਈ ਵਾਰੀ ਰਿਕੁਐਸਟ ਆਈ ਹੈ ਕਈ ਥ੍ਰੈਟਸ ਆਈਆਂ ਲੇਕਿਨ ਅਸੀਂ ਆਪਣੀ ਜਿਹੜੀ ਵਕਾਲਤ ਹੈਗੀ ਹੈ ਹਾਂ ਹਾਂ ਉਹ ਪੇਸ਼ੇ ਦੇ ਉੱਤੇ ਸਾਰਿਆਂ ਨੇ ਇੱਕੋ ਹੀ ਸਾਡਾ ਸੀਗਾ ਕਿ ਖੜ ਕੇ ਇਨਸਾਫ ਜ਼ੋਰ ਦਵਾਉਣਾ ਹੈਗਾ ਔਰ ਅਸੀਂ ਆਪਣੇ ਪੇਸ਼ੇ ਨਾਲ ਆਪਣੇ ਜਿਹੜਾ profession ਦੇ ਨਾਲ ਜਸਟਿਸ ਕਰਨਾ ਸੋ ਅੱਜ ਪਹਿਲੀ ਵਾਰ ਮੈਂ ਗੱਲ ਡਿਸਕਲੋਜ਼ ਕਰ ਰਿਹਾ ਮੈਂ ਤਾਂ ਡਿਸਕਲੋਜ਼ ਨਹੀਂ ਸੀ ਕੀਤੀ ਕਿਉਂ ਕਾਰਨ ਸੀਗਾ ਕਿ ਕਿਤੇ ਪਰਿਵਾਰ ਜਿਹੜਾ ਹੈਗਾ ਉੱਥੇ ਠੜਕਣਾ ਜਾਵੇ ਜਾਂ ਜਿਹੜੇ ਗਵਾਹ ਉੱਥੇ ਠੜਕਣਾ ਜਾਣ ਪਰ ਬਹੁਤ ਮਾਣ ਹੈ ਮੈਨੂੰ ਗਵਾਹਾਂ ਦੇ ਉੱਤੇ ਬਹੁਤ ਮਾਣ ਹੈ ਪਰਿਵਾਰ ਦੇ ਉੱਤੇ ਜਨਰਲ ਨੇ ਉਸ ਗੁਰੂ ਦੇ ਉੱਤੇ ਹੌਸਲਾ ਰੱਖਿਆ ਉਸ ਗੁਰੂ ਦੇ ਉੱਤੇ ਆਸਾ ਰੱਖਿਆ ਤੇ ਆਸਾ ਰੱਖ ਕੇ ਜਿਹੜਾ ਹੈਗਾ ਅਸੀਂ ਇਨਸਾਫ ਦੀਵਾਨ ਦੇ ਵਿੱਚ ਕਾਮਯਾਬ ਹੋ ਸਕਿਆ ਹੁਕਮਤ ਸਾਹਿਬ ਕਹਿੰਦੇ ਕਿ ਗਵਾਹ ਜਿਹੜੇ ਨੇ ਬਾਹਰ ਵੀ ਚਲੇ ਗਏ ਸੀ ਵਿਦੇਸ਼ਾਂ ਚ ਚਲੇ ਗਏ ਸੀ ਗਵਾਹ ਵੀ ਵਾਪਸ ਬੁਲਾਏ ਨੇ ਕੁਝ ਗਵਾਹ ਲੁਧਿਆਣੇ ਤੋਂ ਬਾਹਰ ਗਏ ਸੀਗੇ ਉਹਨਾਂ ਨੂੰ ਵਾਪਸ ਬੁਲਾਇਆ ਗਿਆ ਮੈਂ ਵਿਦੇਸ਼ ਦੀ ਬਾਰਡਰ ਕੀਤਾ ਤੁਹਾਨੂੰ ਸ਼ਾਇਦ ਯਾਦ ਹੋਣਾ ਅੱਗੇ ਮੈਂ ਕਿਹਾ ਸੀਗਾ ਕਿ ਉਹ ਵਕਤ ਲੱਗ ਗਿਆ ਇਹਨੂੰ ਕੇਸ ਨੂੰ ਮੁਕਦਮੇ ਖਤਮ ਕਰਨ ਲੱਗਿਆ ਕਿਉਂਕਿ ਕੁਝ ਗਵਾਹ ਜਿਹੜੇ ਹੈਗੇ ਆ ਉਹ ਵਕਤ ਜਦੋਂ ਬੀਤਦਾ ਹੈਗਾ ਕੋਈ ਕੋਵਿਡ ਦਾ ਪੀਰੀਅਡ ਸੀਗਾ ਥੋੜੇ ਬਾਹਰ ਚਲੇ ਗਏ ਸਿਲੂਹਰਾਨ ਦੇ ਆਪਣੇ ਕੰਮ ਦੇ ਸਿਲਸਿਲੇ ਗਏ ਹੋਣੇ ਆ ਲੇਕਿਨ ਉਹ ਸਾਰਿਆਂ ਨੂੰ ਬੇਨਤੀ ਕੀਤੀ ਗਈ ਔਰ ਆਕੇ ਉਹਨਾਂ ਸਾਰਿਆਂ ਨੇ ਆਕੇ ਇੱਥੇ ਆਪਣੀ ਗਵਾਹੀ ਦਿੱਤੀ ਹੈ ਸਰ ਫਾਂਸੀ ਦੀ ਸਜ਼ਾ ਇੱਕ ਮੈਸੇਜ ਫਾਂਸੀ ਸਜ਼ਾ ਦਾ ਇੱਕ ਮੈਸੇਜ ਹੈ ਸੋਸਾਇਟੀ ਵਾਸਤੇ ਇੱਕ ਜੁਡੀਸ਼ੀਅਲ ਮੈਸੇਜ ਹੈ ਕਿ ਜਿਹੜੀ ਜੁਡੀਸ਼ਰੀ ਹੈਗੀ ਹੈ ਉਹਦੀ ਕਲਮਾਂ 'ਚ ਬਹੁਤ ਤਾਕਤ ਹੈ ਜਿਹੜਾ ਅਖੀਰ ਦੇ ਵਿੱਚ ਜਿਹੜਾ ਫੈਸਲਾ ਹੈਗਾ ਉਹ ਜੁਡੀਸ਼ੀ ਦੇ ਹੱਥ 'ਚ ਹੈ ਔਰ ਸਾਰੇ ਅੱਜ ਲੋਕੀ ਜਿਹੜੇ ਹੈਗੇ ਆ ਦੇਸ਼ਾਂ ਵਿਦੇਸ਼ਾਂ ਇਹ ਬੈਠੇ ਹੋ ਜਿਹੜੇ ਬੈਠੇ ਲੋਕ ਆ ਉਹ ਅੱਜ ਜੁਡੀਸ਼ੀਅਲ ਆਫਸਰ ਦਾ ਇੰਡੀਅਨ ਜੁਡੀਸ਼ੀਅ ਔਰ ਸਪੈਸ਼ਲੀ ਜਿਹੜਾ ਹੈਗਾ ਵਾ ਡਿਸਟ੍ਰਾਇਲ ਕੋਰਟ ਦੇ ਉੱਤੇ ਇੱਕ ਭਰੋਸਾ ਲੋਕਾਂ ਦਾ ਹੋ ਗਿਆ ਔਰ ਜਿਹੜਾ ਅੱਗੇ ਵੀ ਸੀਗਾ ਮੈਂ ਤਾਂ ਕਹਿੰਦਾ ਪਰ ਬੈਸਟ ਜੁਡੀਸ਼ੀਅਲ ਸਿਸਟਮ ਜਿਹੜਾ ਹੈਗਾ ਸਾਡੇ ਇੰਡੀਆ ਦਾ ਜੁਡੀਸ਼ੀਅਲ ਸਿਸਟਮ ਹੈ ਇਸ ਤੋਂ ਬੈਟਰ ਜੁਡੀਸ਼ੀਅਲ ਸਿਸਟਮ ਪੂਰੇ ਵਰਲਡ 'ਚ ਨਹੀਂ ਹੈਗਾ ਲਗਾਤਾਰ ਤਰੀਕ ਤੋਂ ਤਰੀਕ ਪੈ ਰਹੀ ਸੀ ਕਿ ਅੱਜ ਜੋ ਜਸਵੰਤ ਸਿੰਘ ਨੇ ਫੈਸਲਾ ਸੁਣਾਇਆ ਤਾਂ ਕਿਸ ਤਰ੍ਹਾਂ ਦੀ ਅੰਦਰ ਬੀ ਸੀ ਜਦੋਂ ਤੁਸੀਂ ਅੰਦਰ ਗਏ ਸੀ ਕਿ ਲੱਗਦਾ ਕਿ ਅੱਜ ਫਾਈਨਲ ਫੈਸਲਾ ਹੋ ਜਾਏਗਾ ਇਸ ਤੇ ਨਹੀਂ ਸਾਨੂੰ ਅੱਜ ਜੈਸਾਭ ਨੇ ਸਵੇਰੇ 10 ਵੇ ਦਾ ਹੁਕਮ ਲਾਇਆ ਸੀ 10 ਵੇ ਜਦੋਂ ਨੇ ਅੱਜ ਕੁਆਂਟਮ ਸੁਣਾ ਔਰ ਅੱਜ ਜਿਹੜਾ ਸੀਗਾ 10 ਵਜੇ ਤਾਂ ਕਿਉਂਕਿ ਨੀਲਮ ਡੜੀ ਦੋਸ਼ਣ ਹੈਗੀ ਹੈ ਉਹਨੂੰ ਜੇਲ੍ਹ ਦੇ ਵਿੱਚੋਂ ਲਿਆਂਨ ਟਾਈਮ ਲੱਗਿਆ ਇਸ ਕਰਕੇ ਜਦੋਂ ਆਏ ਹੈਗੇ ਤੇ ਪੇਸ਼ ਕੀਤਾ ਤੇ ਨਾਲ ਹੀ ਜੱਜ ਸਾਹਿਬ ਨੇ ਫੈਸਲਾ ਸੁਣਾਤਾ ਜਕਲੀ ਕਿਹੜੀ ਸਜ਼ਾ ਥੋੜੀ ਦਾਦੋ ਕਿਸ ਤਰ੍ਹਾਂ ਸਜ਼ਾ ਟੈਕਨੀਕਲ ਸਜ਼ਾ ਦੋਸ਼ੀ ਵੱਲੋਂ ਕੋਰਟ ਵਿੱਚ ਉਹਨਾਂ ਵੱਲੋਂ ਕੁਝ ਸਜ਼ਾ ਨੂੰ ਲੈ ਕੇ ਦੋਸ਼ੀ ਵੱਲੋਂ ਕਿਹਾ ਗਿਆ ਕਿ ਮੈਂ ਇੱਕ ਵਿਧਵਾ ਹਾਂ ਡਾਈਵੋਰਸਡ ਲੇਡੀ ਆ ਤੇ ਮੇਰੇ ਫਾਦਰ ਡੈਥ ਹੋ ਗਈ ਮੇਰੇ ਦੋ ਛੋਟੇ ਬੱਚੇ ਆ ਤੇ ਮੈਂ ਆਪਣੀ ਗਲਤੀ ਦੀ ਮਹਿਸੂਸ ਕਰਦੀ ਆ ਤੇ ਮੈਨੂੰ ਮਾਫ ਕੀਤਾ ਜਾਵੇ ਤੇ ਮੈਨੂੰ ਲੀਨੈਂਡ ਵੀ ਲਿਆ ਜਾਵੇ ਹੂੰ ਯਾਦੋਸ਼ੀ ਵੱਲੋਂ ਰਿਟਰਨ ਪਲੀ ਦਿੱਤੀ ਗਈ ਹੈ